ਗੋਹਾ ਵੀ ਕਿੰਨਾ ਪਿਆ ਯਾਰ, ਆਪਣਾ ਕਰੇ ਦਿੰਦੇ ਨੇ ਯਾਰ। ਸਾਰਾ ਗੋਹਾ ਥੱਲੇ ਪਾਣੇ ਨੇ। ਚੱਲ ਆ ਯਾਰ, ਕੱਟੀਆਂ ਵੀ ਯਾਰ ਭੁੱਖੀਆਂ ਬੈਠੀਆਂ ਨੇ, ਇਹਨਾਂ ਨੂੰ ਦੇ ਕੇ ਲੈਣੇ ਨਾ ਨੀਰਾ। ਕਿੰਨਾ ਕਹਦੇ ਮੂਹਰੇ ਯਾਰ, ਨੀਰਾ ਵੀ ਨਹੀਂ ਪਾਉਂਦੇ ਯਾਰ। ਪਾਉਂਦੇ ਆਏ ਨਹੀਂ ਨੀਰਾ ਤੁਹਾਨੂੰ ਕਿਸੇ ਨੇ? ਮੇਰੇ ਬਿਨਾਂ ਕੌਣ ਪਾਉਂਦਾ ਤੁਹਾਨੂੰ ਨੀਰਾ? ਹੈ ਮੈਂ ਲਿਆਉਣਾ ਫਿਰ, ਕੋਈ ਗੱਲ ਨਹੀਂ। ਤੂੜੀ ਵੀ ਨਾ ਪਤਾ ਕੀ ਇੰਨਾ ਰੇਤਾ ਹੁੰਦਾ ਇਹ 'ਚ। ਚੱਲ ਇਹਨੂੰ ਹੋਰ ਪਾ ਦਿੰਦੇ ਸੰਨੀ ਕਰਕੇ, ਉਹ ਤਾਂ ਹੀ ਛੱਡਤੀ ਤੀ। ਕੰਮ ਤਾਂ ਫਿਰ ਕਰਦੀ ਠੀਕ ਰਹਿੰਦਾ ਬੰਦਾ।
ਸੋਨੂ ਓਏ, ਕੀ ਕਰਦੀ ਆ?
ਹਾਂਜੀ।
ਕੀ ਕਰਦੇ ਹੋ?
ਕੁਛ ਨਹੀਂ, ਬਸ ਆਹ ਕੱਪੜੇ ਜਿਹੇ ਪ੍ਰੈਸ ਕਰਕੇ ਹਟੀ ਸੀ।
ਲੈ ਆੜ੍ਹਤੀ ਨੂੰ ਪੈਸੇ ਦੇਣੇ ਨੇ।
ਅੱਛਾ।
ਉੱਥੇ ਸਾਂਭ ਦੇ, ਮੈਂ ਫਿਰ ਲੈ ਲੈਣੇ ਜਾ ਕੇ, ਠੀਕ ਹੈ?
ਠੀਕ ਹੈ, ਕੋਈ ਗੱਲ ਨਹੀਂ, ਸਾਂਭ ਦਿੰਦੀ ਹਾਂ ਮੈਂ। ਚਾਹ ਬਣਾਵਾਂ ਮੈਂ?
ਬਸ ਬਸ, ਮੈਂ ਜਾਣਾ ਕੰਮ।
ਚਲੋ ਠੀਕ ਹੈ। ਲੈ ਪੈਸੇ ਵੀ ਸਾਂਭ ਹੀ ਦੇਵਾਂ ਮੈਂ। ਹੋਰ ਕਹਿੰਦਾ ਸੀਗਾ ਆੜਤੀਆਂ ਨੂੰ ਫੜਾ ਕੇ ਆਉਣੇ ਹੈਗੇ। ਚਲੋ ਹੁਣ ਕੋਈ ਕੰਮ ਧੰਦਾ ਕਰਦੀ ਆ। ਗੱਗੂ ਪੁੱਤ।
ਹਾਂਜੀ।
ਤੂੰ ਚਾਹ ਚੂਹ ਪੀ ਲੈਂਦਾ?
ਨਾ ਬਸ ਜੀ।
ਚੱਲ ਚੰਗਾ, ਹੋਰ? ਬਸ। ਉਹ ਤੇਰਾ ਦੋਸਤ ਬਾਜ ਮਾਰੀ ਜਾਂਦਾ ਸੀਗਾ ਬਾਹਰ।
ਕੋਈ ਨਹੀਂ, ਜਾਣਾ ਜੀ, ਬਸ ਬਾਹਰ ਹੀ ਜਾਣਾ।
ਚੱਲ ਚੰਗਾ ਪੁੱਤ, ਚਾਹ ਪੀ ਲਈ, ਚਾਹ ਬਣੀ ਪਈ ਹੈ।
ਠੀਕ ਹੈ ਜੀ। ਅੱਜ ਤਾਂ ਬਣ ਗਿਆ ਜੁਗਾੜ। ਤਾਜ਼ੇ ਤਾਜ਼ੇ ਰੱਖ ਕੇ ਗਈ ਹੈ ਮੰਮੀ ਪੈਸੇ। ਜਦੋਂ ਵੀ ਇਹਨਾਂ ਤੋਂ ਮੰਗਦਾ ਪੈਸੇ, ਮੈਨੂੰ ਕਹਿੰਦੇ ਨਸ਼ਾ ਕਰਦੇ। ਅੱਜ ਤਾਂ ਚੋਰੀ ਕਰਕੇ ਲੈ ਕੇ ਜਾਊਂ।
ਕੀ ਭਾਲੀ ਜਾਂਦਾ ਸੀ ਪੁੱਤ ਅਲਮਾਰੀ 'ਚ?
ਕੁਛ ਨਹੀਂ ਮੰਮੀ ਜੀ।
ਚੱਲ ਕੋਈ ਨਾ, ਕਿੱਥੇ ਜਾਣਾ ਹੁਣ ਤੂੰ?
ਮੈਂ ਤਾਂ ਮੇਰੇ ਦੋਸਤਾਂ ਕੋਲੇ ਜਾਂਦਾ ਸੀਗਾ।
ਚੱਲ ਚੰਗਾ, ਵਗ ਜਾ। ਅਲਮਾਰੀ ਕੀ ਭਾਲਦਾ ਸੀ ਇਹਦੇ 'ਚ? ਦੇਖੋ ਪੈਸੇ। ਹਾਏ, ਲੈ ਪੈਸੇ ਕੱਢ ਕੇ ਲੈ ਗਿਆ। ਲੈ ਹੁਣ ਇਹ ਚੋਰੀਆਂ ਵੀ ਕਰਨ ਲੱਗ ਗਿਆ। ਦੇਖ ਲੈ, ਮੈਂ ਤਾਂ ਕਹਿੰਦੀ ਸੀ ਚੱਲ ਕਾਹਨੂੰ ਕਹਿਣਾ ਇਹਨੂੰ, ਕਾਹਨੂੰ ਦੱਸਣਾਗਾ। ਹੁਣ ਇਹਦੇ ਡੈਡੀ ਨੂੰ ਦੱਸੂ ਮੈਂ, ਫਿਰ ਪਤਾ ਲੱਗੂ ਇਹਨੂੰ। ਪੁੱਛੂ ਇਹਨੂੰ, ਆਉਣ ਦੇ ਮੈਂ। ਸਾਰੇ ਪੈਸੇ ਚੱਕ ਕੇ ਲੈ ਗਿਆ। ਲੈ ਉਹ ਤਾਂ ਆੜ੍ਹਤੀਏ ਨੂੰ ਦੇਣੇ ਸੀਗੇ ਤਾਂ ਫੜਾ ਕੇ ਗਿਆ ਸੀ, ਮੈਨੂੰ ਕਹਿੰਦਾ ਸੀ ਸਾਂਭ ਦੇ, ਤੇ ਦੇਖ ਲੈ ਚੱਕ ਕੇ ਲੈ ਗਿਆ। ਵੀ ਊਂ ਕੀ ਤੈਨੂੰ ਅਸੀਂ ਦਿੰਦੇ ਨਹੀਂ ਹੈਗੇ ਕਿ ਪੈਸੇ? ਦੇਖ ਲੈ ਕਿਹੋ ਜਿਹਾ ਪੁੱਤ ਆ।
ਗੱਗੂ ਰੁਕ ਜਾ ਤੂੰ, ਮੈਂ ਤੈਨੂੰ ਪੁੱਛਿਆ ਸੀਗਾ ਵੀ ਤੂੰ ਅਲਮਾਰੀ 'ਚ ਕੀ ਕਰਦਾ, ਪੈਸੇ ਹੈ ਨਹੀਂ ਉੱਥੇ।
ਮੈਂ ਨਹੀਂ ਚੱਕੇ ਚੁੱਕੇ, ਮੈਂ ਅਲਮਾਰੀ 'ਚ ਕੀ ਕਰਨਾ ਮੈਂ ਪੈਸੇ ਚੱਕ ਕੇ?
ਆ ਤੇਰਾ ਡੈਡੀ ਵੀ ਆ ਗਿਆ ਨਾਲੇ, ਹੁਣ ਤੂੰ ਹੀ ਚੱਕੇ ਨੇਗੇ
ਕੀ ਕੀ ਹੋ ਗਿਆ ਪੁੱਤ?
ਜਦੋਂ ਮੈਂ ਚੱਕੀ ਨਹੀਂ,
ਪੈਸੇ। ਚੱਕੇ ਕਿਉਂ ਨਹੀਂ ਗਏ?
ਕੀ ਗੱਲ ਕੀ ਹੋ ਗਈ?
ਚੱਕੇ ਨਹੀਂ ਮੈਂ ਪੈਸੇ, ਮੈਂ ਕੀ ਕਰਨਾ ਪੈਸੇ ਦਾ?
ਦੇਖ ਲੈ ਹੁਣ ਚੋਰੀਆਂ ਕਰਨ ਲੱਗ ਗਿਆ ਲੈ ਹੁਣ।
ਤੂੰ ਪੈਸੇ ਚੱਕ ਕੇ ਪੁੱਤ?
ਨਹੀਂ ਚੱਕੇ ਜੀ, ਮੈਂ ਨਹੀਂ ਚੱਕੇ ਚੁੱਕੇ ਤੁਹਾਡੇ ਪੈਸੇ, ਪਰਾਂ ਜਾਓ ਆਪਦਾ।
ਦੇਖ ਲੈ, ਲੈ ਧੱਕਾ ਮਾਰਦਾਗਾ ਉਹਨੂੰ। ਖੜੇ ਹੋ ਜਾਓ ਜੀ।
ਇਹ ਵੀ ਜਵਾਕ ਦਾ ਹੁਣ ਬਹੁਤ ਖਰਾਬ ਹੋ ਗਿਆ।
ਦੇਖ ਲੈ, ਤੁਸੀਂ ਸੱਚ ਕਹਿੰਦੇ ਸੀ ਉਹਦੇ, ਮੈਂ ਤਾਂ ਯਕੀਨ ਨਹੀਂ ਕੀਤਾ ਤੇ ਇਹ ਤਾਂ ਸੱਚੀ ਨਸ਼ੇ ਕਰਨ ਲੱਗ ਗਿਆ।
ਮੈਨੂੰ ਕੀ ਪਤਾ ਸੀਗਾ।
ਸਾਰੇ ਪੈਸੇ ਲੈ ਗਿਆ ਚੱਕ ਕੇ।
ਮੂੰਹੋਂ ਮੰਗੇ ਪੈਸੇ ਮਿਲਦੇ ਨੇ ਨਾਲੇ।
ਇਹਨੂੰ ਸੰਗ ਸ਼ਰਮ ਤਾਂ ਆਉਂਦੀ ਨਹੀਂ, ਇਹ ਤਾਂ ਮਾੜੀ ਸੰਗਤ ਨਾਲ ਰਲ ਗਿਆ ਹੁਣ। ਹੁਣ ਧੱਕੇ ਮਾਰਦਾ ਦੇਖ ਲੈ, ਆਪਾਂ ਤਾਂ ਕਿੱਲਿਆਂ ਦੇ ਮਾਲਕ ਗੇ।
ਤੇ ਹੋਰ ਸਹੀ ਗੱਲ ਆ।
ਇਹ ਤਾਂ ਆਪਣੀ ਇੱਜ਼ਤ ਰੋਲੂਗਾ ਹੁਣ।
ਹੁਣ ਪਤਾ ਨਹੀਂ ਕਿੱਧਰ ਗਿਆ ਕਿੱਧਰ ਨਾ ਗਿਆ ਗਾ।
ਉਹ ਗੱਗੂ, ਆ ਕੀ ਆ ਓਏ?
ਤੂੰ ਨਹੀਂ ਹੈਗਾ ਉਹ, ਤੂੰ ਆਪਦਾ ਕੰਮ ਕਰ, ਆਈ ਵਾਰੀ ਵਿੱਚ ਟੋਕਣ ਨੂੰ ਹੋ ਜਾਂਦਾ, ਪਰਾਂ ਬਾਜਾ।
ਉਹ ਯਾਰ, ਇਹ ਬੰਦਾ ਨਹੀਂ ਯਾਰ ਸਮਝ ਸਕਦਾ ਯਾਰ ਤੰਦਾ।
ਸੀਰੀ ਵੀ ਨਾ ਯਾਰ ਪੁੱਲ ਪਲਾਰਾ ਜਿਹਾ ਕਰਕੇ ਵਗ ਜਾਂਦਾ ਕਾਹਲੀ ਕਾਹਲੀ ਚ ਵਿਚਾਰਾ। ਉਹਨਾਂ ਦੇ ਵੀ ਜਾਣਾ ਸੀ, ਸੱਦ ਕੇ ਗਏ ਸੀ, ਕਹਿੰਦੇ ਚਾਚਾ ਆ ਜੀ ਤੂੰ। ਹੱਥ ਲਿਬੜ ਗਏ ਯਾਰ ਸਾਰੇ। ਮੈਂ ਚੱਲੀ ਉਹਨਾਂ ਦੇ, ਉਹ ਵੀ ਬੁਲਾ ਕੇ ਗਏ ਸੀ।
ਉਹ ਨਹੀਂ ਯਾਰ, ਜਾ ਕੇ ਆ ਸਾਂਪ ਕਿਹਦੀ ਹੈ ਓਏ? ਮੈਨੂੰ ਲੱਗਦਾ ਯਾਰ ਚਾਚੇ ਦੀ ਸ਼ਾਮ ਲੱਗਦੀ ਹੈ ਯਾਰ। ਆ ਜਿਹੜੀ ਨਵੀਂ ਕਰਾਈ ਹੈ ਉਹਨਾਂ ਦਾ, ਉਹ ਨਹੀਂ ਚਾਚੇ ਦੀ ਸ਼ਾਮ ਕਹਿੰਦਾ ਪਾਈ ਦੇਖੀ ਹੈ ਮਾਰੇ। ਚੱਲ ਚਾਚੇ ਨੂੰ ਦੱਸ ਦਾਂਗੇ ਵੀ ਯਾਰ ਮੈਨੂੰ ਸ਼ਾਮ ਦੇ ਹੈ ਚਾਚਾ ਜੀ। ਠੀਕ, ਸ਼ਾਮ ਯਾਰ ਚਾਚੇ ਨੂੰ ਦਿੰਦੇ ਆ ਜਾ ਕੇ, ਦਿਖਾਉਣੇ ਆ ਜਾ ਕੇ ਸ਼ਾਮ। ਹਾਂ ਚਾਚਾ ਜੀ,
ਹਾਂ ਰਾਮ।
ਆਹ ਸ਼ਾਮ ਜੀ ਮੈਨੂੰ ਉੱਥੋਂ।
ਹਾਂ ਯਾਰ ਸਾਂਭ ਤਾਂ ਮੇਰੀ ਆ, ਮੈਂ ਉੱਥੇ ਹੱਥ ਧੋਂਦਾ ਸੀਗਾ।
ਔਰ ਮੈਂ ਵੀ ਹੱਥ ਧੋਣੇ ਗਿਆ ਸੀਗਾ, ਉੱਥੇ ਪਈ ਸੀਗੀ, ਮੈਂ ਕਿਹਾ ਚੱਲ।
ਉਹ ਅੱਛਾ, ਤੂੰ ਤਾਂ ਇਮਾਨਦਾਰੀ ਬੰਦਾ ਬੜਾ ਯਾਰ।
ਹੋਰ ਤੇ ਮੈਂ ਕੀ ਕਰਨੀ ਸੀ ਫਿਰ ਤੁਹਾਡੀ ਸੀ।
ਸ਼ਾਬਾਸ਼ ਤੇਰਾ, ਧੰਨਵਾਦ ਤੇਰਾ।
ਕੀ ਹੋ ਗਿਆ ਸੀ? ਤੁਸੀਂ ਰੌਲਾ ਜਿਹਾ ਪਾਈ ਜਾਂਦੇ ਸੀ, ਕੀ ਥਿਆ ਗਿਆ ਰਾਮ ਨੂੰ?
ਉਹ ਆਪਾਂ ਤਾਂ ਆਰਾਮ ਤਾਂ ਐਵੇਂ ਸ਼ੱਕ ਕਰੀ ਜਾਂਦੇ ਸੀ।
ਅੱਛਾ।
ਉਹ ਜਿਹੜੀ ਸਾਂਪ ਧਰੀ ਸੀਗੀ ਹਨਾ, ਉਹ ਰਾਮ ਨੇ ਚੱਕ ਕੇ ਫੜਾਤੀ, ਕਹਿੰਦਾ ਚਾਚਾ ਤੁਹਾਡੀ ਸਾਂਪ ਆ ਜੀ।
ਹਾਂ। ਅੱਛਾ, ਤੁਸੀਂ ਉੱਥੇ ਭੁੱਲ ਗਏ ਸੀ ਧਰ ਕੇ।
ਹੋਰ
ਲੈ ਦੇਖ ਲੈ, ਜੇ ਕਿਸੇ ਦੇ ਹੋਰ ਹੱਥ ਲੱਗ ਜਾਂਦੀ ਫੇਰ।
ਤੇ ਹੋਰ ਹੁਣ
ਆਪਣਾ ਤਾਂ ਸੀਰੀ ਬਹੁਤ ਚੰਗਾ ਗਾ।
ਬੜਾ ਵਧੀਆ ਸੀ, ਇਹ ਤਾਂ ਆਪਣੀ ਲਾ ਦੀ ਮਾੜੀ ਨਿਕਲ ਗਈ।
ਹਾਂ, ਆਪਣਾ ਤਾਂ ਬਾਹਲਾ ਬੇਕਾਰ ਮੁੰਡਾ ਗਾ।
ਹੋਰ
ਕੱਲਾ ਮੁੰਡਾ ਸੀਗਾ, ਉਹੀ ਬੇਕਾਰ ਨਿਕਲ ਗਿਆ ਆ। ਮੈਨੂੰ ਤਾਂ ਇਹ ਤੇ ਬੜਾ ਯਕੀਨ ਆ ਸੱਚੀ ਰਾਮ ਤੇ, ਤੁਸੀਂ ਉਦੋਂ ਹੀ ਸ਼ੱਕ ਕਰੀ ਜਾਂਦੇ ਸੀ ਇਹ ਤੇ।
ਹੋਰ ਸਹੀ ਗੱਲ। ਉਹ ਮੈਂ ਤਾਂ ਉਹੀ ਸ਼ੱਕ ਕਰੀ ਜਾਂਦਾ ਸੀ।
ਚੱਲ ਵਧੀਆ ਹੋ ਗਿਆ, ਚੰਗਾ।
ਚੱਲ ਮੈਂ ਵੀ ਨਾ, ਮੈਨੂੰ ਉੱਥੇ ਪਿੰਡ ਚ ਬੁਲਾਇਆ ਸੀਗਾ, ਉਹ ਕੋਈ ਰੌਲਾ ਜਿਹਾ ਹੋ ਰਿਹਾ ਉੱਧਰ। ਉਹ ਕਹਿੰਦੇ ਸੀ, ਕਹਿੰਦੇ ਚਾਚਾ ਤੂੰ ਆ ਜੀ। ਤੇ ਮੈਂ ਹਾਂ ਮੈਂ ਜਾਣਾ।
ਚੱਲ ਕੋਈ ਨਾ, ਤੁਸੀਂ ਜਾ ਆਇਓ, ਮੈਂ ਵੀ ਕਰਦੀ ਆ ਕੋਈ ਕੰਮ ਧੰਦਾ।
ਹੈਲੋ ਹੈਲੋ ਹੈਲੋ, ਹਾਂ ਆ ਗਿਆ, ਬਸ ਆ ਗਿਆ, ਆ ਗਿਆ, ਕੋਈ ਗੱਲ ਨਹੀਂ।
ਔਰ ਰਾਮ ਨੂੰ ਕਹਿ ਦਿਓ ਸੱਚ ਨਾਲ ਮੈਨੂੰ ਸਾਗ ਤੋੜ ਕੇ ਲਿਆ ਦੂਗਾ।
ਅੱਛਾ ਠੀਕ ਆ, ਕੋਈ ਗੱਲ ਨਹੀਂ, ਕਹਿ ਦਿੰਦਾ।
ਯਾਰ ਚਾਚੀ ਵੀ ਕਹਿੰਦੀ ਸੀ ਯਾਰ ਸਾਗ ਲੈ ਜਾਣ ਨੂੰ, ਵੀ ਸਾਗ ਲਿਆਈ, ਸਾਗ ਵੀ ਬਹੁਤ ਵਧੀਆ ਖੜਿਆ ਹੈ। ਫਿਰ ਯਾਰ ਇਧਰੋਂ ਟਾਈਮ ਹੋ ਗਿਆ ਮੈਸਾਂ ਦਾ, ਹਰਾ ਚਾਰਾ ਵੀ ਪਾਉਣਾ ਹੈ। ਚਲ ਫਿਰ ਐਂ ਕਰਦੇ ਆ ਯਾਰ, ਦੇਖ ਲੈਂਦੇ ਆ ਜੇ ਉਹਦਾ ਵਧੀਆ ਖੜਿਆ ਯਾਰ, ਸਾਗ ਬਹੁਤ ਸੋਹਣਾ ਖੜਿਆ। ਹਾਂ ਤੂੜੀਆ ਦੇਖੋ ਆ ਯਾਰ, ਕੱਚੇ ਆਪਾਂ ਨਾ ਕਹਾਂ ਕਰ ਦਿੰਦੇ ਆ ਤਾਂ ਇਹ ਵੀ ਨਹੀਂ ਖਾ ਸਕਦੀਆਂ ਸਮਾਰ ਕੇ। ਕਿੰਨੀ ਸੋਹਣੀ ਸੰਨੀ ਕਰੀ ਸੀ। ਤੈਨੂੰ ਕੀ ਹੋ ਰਿਹਾ, ਤੈਨੂੰ ਖਾ ਨਹੀਂ ਸਕਦੀ ਕਿਵੇਂ? ਪੱਤਾਂ ਵੀ ਘੜਦੀਆਂ ਪਈਆਂ ਨੇ, ਆਹ ਥਾਲ ਵੀ ਸਮਾਰਨਾ ਪਿਆ ਤੇ ਡੰਗਰਾਂ ਨੂੰ ਤਾਂ ਹੀ ਖੜੇ ਰਹਿਣ ਦੇ, ਆ ਕੇ ਕਰਦਾ ਇਹਨਾਂ ਦਾ ਵੀ ਖਾਣਾ ਦਾਣਾ। ਉਹ ਗੱਗੂ ਕਿੱਧਰੋਂ ਆਇਆ ਤੂੰ ਓਏ? ਹੈ
ਤੇ ਉਹ ਆਪਦਾ ਕੰਮ ਕਰ ਓਏ, ਮੈਨੂੰ ਜਾਣ ਦੇ।
ਓਏ ਮੈਨੂੰ ਦੱਸ ਤਾਂ ਦੇ ਯਾਰ।
ਉਹ ਤੂੰ ਜਾਣ।
ਯਾਰ ਆਹ ਬੰਦਾ ਨਹੀਂ ਸਮਝ ਸਕਦਾ ਯਾਰ, ਕੀ ਕਰੀਏ ਯਾਰ, ਇਹ ਇਕੱਲਾ ਮੁੰਡਾ ਯਾਰ, ਇਹ ਨਸ਼ਿਆਂ ਤੇ ਪੈ ਗਿਆ ਯਾਰ, ਇਹਨਾਂ ਦਾ ਬਣੂ ਕੀ ਯਾਰ, ਮੈਨੂੰ ਸਮਝ ਨਹੀਂ ਆਉਂਦੀ। ਚਲੋ ਯਾਰ ਇਹਨਾਂ ਦੀ ਮਰਜ਼ੀ ਭਰਾਵਾ, ਆਪਾਂ ਕੀ ਕਹਿ ਸਕਦੇ ਹਾਂ। ਚੱਲ ਬਈ ਕੰਮ ਕਰੀਏ ਆਪਾਂ ਤਾਂ।
ਆ ਗਿਆ ਪੁੱਤ? ਲੈ ਪਾਣੀ ਪੀ ਲੈ। ਕਿੱਥੋਂ ਆਇਆ ਹੁਣ ਤੂੰ? ਲੈ ਪਾਣੀ ਪੀ ਲੈ, ਫੜ।
ਮੈਂ ਨਹੀਂ ਪੀਣਾ ਪਾਣੀ ਪੂਣੀ।
ਲੈ ਦੇਖ ਲੈ, ਪਾਣੀ ਡੋਲਤਾ।
ਕੀ ਹੋ ਗਿਆ ਪੁੱਤ ਓਏ?
ਕੁਛ ਨਹੀਂ ਆਇਆ ਮੈਨੂੰ,
ਰੱਜਿਆ ਫਿਰਦਾ ਨਸ਼ੇ ਨਾਲ, ਦੇਖ ਲੈ।
ਰਾਂ ਜਿਹਾ ਕਾਹਤੋਂ ਕਰੀ ਜਾਣਾ ਤੂੰ? ਹੈ?
ਕੁਛ ਨਹੀਂ ਆਇਆ ਮੈਨੂੰ। ਤੁਸੀਂ ਬਾਹਰ ਜਾਓ, ਬਾਹਰ ਚਲੋ, ਘਰੋਂ ਨਿਕਲੋ ਮੇਰੇ।
ਬਾਹਰ ਕਿੱਥੇ?
ਤੁਸੀਂ
ਐਵੇਂ ਨਿਕਲੋ ਘਰੋਂ।
ਲੈ ਆਏ ਕਿਉਂ ਕਰਦਾ ਤੂੰ?
ਤੁਸੀਂ ਬਹੁਤ ਤੰਗ ਕਰ ਰੱਖਿਆ ਦੋਵਾਂ ਨੇ ਮੈਨੂੰ।
ਆ ਤਾਂ ਵਧੀਆ ਹੋ ਗਿਆ ਹਨਾ, ਅੱਗ ਜੀ ਮੱਚੀ ਜਾਂਦੀ ਆ। ਚੱਲ
ਹੋਰ ਕਿਸੇ ਦੁਕਾਨ ਵਾਲੇ ਨੇ ਪਾਈ ਹੋਣੀ ਇਹ ਅੱਗ ਜੀ, ਹੈਨਾ?
ਹੋਰ
ਤੂੰ ਹੀ ਜੀ ਕਿਸੇ ਦੁਕਾਨ ਵਾਲੇ ਨੇ।
ਮਾੜੀ ਲਾਦ ਨੇ ਤਪਾਤੀ।
ਕੀ ਬਿਪਤਾ ਪਾਈ ਆ ਰੱਬ ਨੇ ਆਪਣੇ ਤੇ ਵੀ, ਹਨਾ? ਚੰਗਾ ਭਲਾ ਰਸਦਾ ਵਸਦਾ ਘਰ ਸੀਗਾ, ਸਾਰਾ ਨਸ਼ੇ ਨੇ ਉਜਾੜ ਕੇ ਰੱਖਤਾ।
ਹੋਰ ਕੀ ਆ, ਜਦੋਂ ਮਾੜੀ ਲਾਦ ਜੰਮ ਪੈ ਜਾਂਦੀ ਆ ਉਦੋਂ ਆਹੀ ਹਾਲ ਹੁੰਦਾ ਗਾ।
ਹਾਂ, ਹੋਰ
ਬਾਹਲਾ ਹੀ ਬੁਰਾ ਹਾਲ ਹੋ ਰਿਹਾ ਗਾ ਆਪਣਾ। ਆ ਵੀ ਵਧੀਆ ਕਿਸੇ ਨੇ ਧੂਈ ਪਾ ਕੇ ਰੱਖ,
ਪਤਾ ਕਦੇ ਮਾੜੀ ਵੀ ਨਹੀਂ ਕੀਤੀ ਹੈਗੀ ਵੀ ਕਦੇ ਕਿਸੇ ਨੇ ਮਾੜੀ ਕਰਤੀ ਹੋਵੇ।
ਇਹ ਵੀ ਰੱਬ ਦੇ ਰੰਗ ਹੁੰਦਾ।
ਉਹ ਕਿਵੇਂ ਬੈਠੇ ਆ ਬਾਈ ਤੂੰ ਹੀ ਭਾਈ ਉਰੇ?
ਹੈ ਬਾਈ,
ਕਿਵੇਂ ਬੈਠੇ ਆ?
ਬਸ ਬਾਈ ਰੱਬ ਦੇ ਬਿਪਤਾ ਦੇ ਮਾਰੇ ਹੋਏ ਆ।
ਕੀ ਚੱਕਰ ਪੈ ਗਿਆ?
ਕੁਛ ਨਹੀਂ ਬਾਈ, ਯਾਰ ਮੁੰਡਾ ਨਸ਼ਾ ਪੱਤਾ ਜ਼ਿਆਦੇ ਕਰਦਾ ਹੈਗਾ ਤੇ ਬਸ ਜ਼ਿਆਦੇ ਵੱਧ ਗਿਆ ਕੰਮ, ਹੁਣ ਹੱਥੋਂ ਪਾਈ ਹੋ ਗਈ।
ਅੱਛਾ। ਅੱਛਾ।
ਹੋਰ ਚੱਲ ਤੂੰ ਕਾਹਨੂੰ ਰੋਨੀ ਆ, ਕਿਉਂ ਰੋਨੀ ਆ?
ਫਿਰ ਐਂ
ਕੋਈ ਨਾ।
ਹੋਰ ਬਾਈ ਕੀ ਕਰੀਏ ਅਸੀਂ?
ਚੱਲ ਕੁਛ ਨਹੀਂ ਹੁੰਦਾ, ਫਿਰ ਐਂ ਕਰੋ, ਫਿਰ ਐਂ ਤਾਂ ਲੋਟ ਨਹੀਂ, ਜਾਂ ਤਾਂ ਆਪਣੇ ਘਰੇ ਚੱਲੋ ਜਾਂ ਉਰੇ ਆਪਣੇ ਗੁਰਦੁਆਰਾ ਹੈ, ਗੁਰਦੁਆਰੇ 'ਚ ਫਿਰ ਤੁਸੀਂ ਪਾਓ।
ਅੱਛਾ,
ਐਂ ਤਾਂ ਸਾਰੀ ਰਾਤ ਤੂੰ ਹੀ ਤੇ ਬੈਠੇ ਰਹੋਗੇ ਕਿ ਮੈਨੂੰ ਠੰਡ ਦਾ ਟਾਈਮ ਹੈ ਬਾਈ।
ਅਸੀਂ ਤਾਂ ਬਾਈ ਕੋਈ ਕਮਰਾ ਕੁਮਰਾ ਦੇਖਦੇ ਸੀ ਕਿਰਾਏ ਤੇ ਵੀ, ਚੱਲ
ਕਮਰੇ ਦੀ ਲੋੜ ਨਹੀਂ ਯਾਰ, ਆਪਣੇ ਜਾਂ ਤਾਂ ਘਰੇ ਪਾਓ, ਨਹੀਂ ਇੱਕ ਗੁਰਦੁਆਰੇ ਆਪਾਂ ਤੁਹਾਨੂੰ ਉਹ ਕਰਦੇ ਹਾਂ, ਕੋਈ ਵਧੀਆ ਕਮਰੇ ਆ।
ਚੱਲ ਰਾਤ ਕੱਟ ਲੈਨੇ ਫਿਰ ਤਾਂ
ਹਾਂ ਤੜਕੇ ਹਾਂ ਤੜਕੇ ਕੋਈ ਗੱਲ ਨਹੀਂ, ਆਪਾਂ ਕਰਾਂਗੇ ਸੈੱਟ।
ਚੱਲ ਬਾਈ ਐਂ ਕਰੇ ਤੁਸੀਂ ਬਾਈ ਸਵੇਰੇ ਸਾਨੂੰ ਕੋਈ ਕਿਰਾਏ ਤੇ ਦਵਾ ਦੇ ਜੇ ਸਾਨੂੰ ਕੋਈ ਮਿਲਦਾ ਹੋਵੇ। ਚੱਲ ਕੰਮ
ਨਾ ਕੋਈ ਨਹੀਂ ਬਾਈ, ਕਿਰਾਏ ਤੇ ਮਿਲ ਗਿਆ ਕਿਰਾਏ ਤੇ, ਨਹੀਂ 2-4 ਦਿਨ ਆਪਣੇ ਘਰੇ ਰਹੋ, ਕੋਈ ਗੱਲ ਨਹੀਂ। ਫਿਰ ਗੁਰੂ ਘਰ ਹੈ ਨਾ, ਗੁਰੂ ਘਰ।
ਆ ਤਾਂ ਬਾਹਲਾ ਹੀ ਚੰਗਾ ਹੋ ਗਿਆ ਹਨਾ ਬਾਈ, ਤਾਂ ਉਹੀ ਗੱਲ ਆ ਹਨਾ, ਵਧੀਆ ਲੱਗਦਾ ਮੈਨੂੰ ਤਾਂ ਆਪ, ਰੱਬ ਨੇ ਭੇਜਿਆ ਕੋਈ ਰੱਬ ਦਾ ਬੰਦਾ।
ਹੋਰ ਹਾਂ, ਰੱਬ ਦੇ ਬੰਦਾ ਕੋਈ,
ਅੱਜ ਕੱਲ੍ਹ ਨਹੀਂ ਕੌਣ ਪੁੱਛਦਾ ਕਿਸੇ ਨੂੰ, ਅੱਜ ਕੱਲ੍ਹ ਤਾਂ ਜਮੀ ਨਹੀਂ ਕੋਈ ਪੁੱਛਦਾ ਵੀ ਕੀ ਪਤਾ ਕੌਣ ਕਹੇ
ਸਹੀ ਗੱਲ ਆ।
ਬਾਈ ਰੋ ਨਾ ਤੂੰ, ਰੋ ਨਾ, ਕੋਈ ਨਹੀਂ, ਪਰਮਾਤਮਾ ਆਪੇ ਕਰੂਗਾ।
ਜਾਊ।
ਚੱਲ ਕੋਈ ਨਾ,
ਹਾਂ ਰੋ ਨਾ।
ਬਾਈ, ਤੂੰ ਤਾਂ ਬਾਹਲਾ ਚੰਗਾ ਕੀਤਾ ਜਿਹੜਾ ਸਾਨੂੰ ਚੱਲ ਇਸ ਟਾਈਮ ਤੂੰ ਆਪਦੇ ਘਰੇ ਲੈ ਕੇ ਜਾਣਾ ਸਾਨੂੰ,
ਹਾਂ
ਉਹ ਠੰਡ ਲੱਗੀ ਜਾਂਦੀ ਸੀ, ਅਸੀਂ ਇੱਥੋਂ ਕਾਗਜ਼ ਜਿਹੇ ਇਕੱਠੇ ਕਰ ਲਏ।
ਵਧੀਆ ਹੋ ਗਿਆ।
ਅੱਛਾ, ਰੋਟੀ ਪਾਣੀ ਖਾ ਲਈਏ?
ਹੋਰ ਤੂੰ ਹੀ ਪਾ ਲਈ।
ਖਾਧੀ ਨਹੀਂ ਭੈਣ, ਦੱਸੋ ਤੁਸੀਂ।
ਬਾਈ, ਖਾਧੀ ਨੀ ਰੋਟੀ ਤਾਂ
ਖਾਧੀ ਨਹੀਂ ਹੈਗੀ ਉਹ।
ਫੇਰ ਰੋਟੀ ਖਾਓ ਪਹਿਲਾਂ, ਆਪਣੇ ਘਰੇ ਚਲੋ ਬਈ, ਰੋਟੀ ਪਾਣੀ ਖਾ ਕੇ ਫੇਰ ਕਰਾਂਗੇ ਕੋਈ ਆਪਾਂ।
ਅਸੀਂ ਹੱਥ ਨੂੰ ਜੇ ਕੱਢਤਾ ਤੁਹਾਡੇ ਘਰੋਂ।
ਚੱਲ ਚੱਲੀਏ ਫਿਰ।
ਹੈਂ?
ਚਲੋ ਚੱਲ ਬਾਈ, ਬਾਹਲਾ ਵਧੀਆ ਹੋ ਗਿਆ ਤੇਰਾ, ਪਰਮਾਤਮਾ ਤੁਹਾਡੀ ਲੰਬੀ ਉਮਰ ਕਰੇ।
ਹਾਂ ਹਾਂ, ਰੋਟੀ, ਹਾਂ, ਰੋਟੀ ਪਾਣੀ ਖਾਓ। ਕੋਈ ਨਹੀਂ, ਕੋਈ ਨੀ, ਰੋਟੀ ਪਾਣੀ ਖਾਓ, ਆਪਾਂ ਘਰੇ ਬਹਿ ਕੇ ਕੋਈ ਨਹੀਂ, ਪਰਮਾਤਮਾ ਕਰੂਗਾ ਮਿਹਰਬਾਨੀ।
ਕਿੱਥੇ ਗਏ ਵੀ ਨਹੀਂ ਪਤਾ ਲੱਗਿਆ ਯਾਰ।
ਕੀ ਹੋ ਗਿਆ ਰਾਮ?
ਓਹੋ ਐ ਯਾਰ ਟੋੜਾ ਵੀ ਯਾਰ ਰਾਹ 'ਚ ਹੀ ਹੋਣਾ ਸੀਗਾ ਨਾ ਬਾਈ।
ਔਰ ਸੱਟ ਤਾਂ ਨਹੀਂ ਵੱਜੀ? ਹਾਂ, ਹੋਰ ਠੀਕ ਠਾਕ ਹੈ?
ਬਸ ਬਸ। ਹਾਂ, ਹੋਰ ਠੀਕ ਆ ਬੋਲੇ?
ਹਾਂ, ਠੀਕ ਹੈ ਬਾਈ, ਵਧੀਆ।
ਉਹ ਯਾਰ ਹੈ ਬੋਲੇ, ਚਾਚਾ ਬਹਾਦਰ ਤਾਂ ਨਹੀਂ ਦੇਖਿਆ ਯਾਰ ਤੈਂ?
ਕਿੱਧਰੋਂ ਆਇਆ ਤੀ? ਹਾਂਜੀ।
ਫਿਰ ਵਿਚਾਰਾ ਯਾਰ ਘਰੋਂ ਬਾਹਰ ਕੱਢਤੇ।
ਅੱਛਾ।
ਹੋਰ ਉਹ ਵਿਚਾਰੇ ਸਾਰਾ ਦਿਨ ਹੋ ਗਿਆ ਘਰੇ ਹੀ ਨਹੀਂ ਆਏ ਰਾਤ ਨੂੰ।
ਉਹ ਯਾਰ ਮੈਂ ਨਾ ਮਤਲਬ ਕਿ ਹੁਣ ਇੱਧਰੋਂ ਆਇਆ ਬਰੇਟਿਆਂ ਕਨੀਓ।
ਅੱਛਾ, ਹਾਂ,
ਮੈਂ ਇੱਧਰ ਮਾੜਾ ਜਿਹਾ ਇੱਧਰ ਕੰਮ ਜਾਣਾ ਸੀ, ਮੈਂ ਉੱਧਰ ਬਰੇਟਿਆਂ ਕਨੀ ਜਾਂਦਾ ਦੇਖਿਆ ਸੀ ਉਹਨੂੰ।
ਅੱਛਾ ਅੱਛਾ ਯਾਰ, ਕਿੰਨਾ ਕੁ ਚਿਰ ਹੋ ਗਿਆ?
ਹਾਂ, ਆ ਹੁਣੀ ਬਸ ਮੈਂ ਮਤਲਬ ਕਿ ਆ ਹੁਣੀ ਦੇਖਿਆ ਹੈ।
ਅੱਛਾ ਯਾਰ, ਵਾਹ ਭੋਲੇ ਯਾਰ, ਜੇ ਇੱਥੇ ਆ ਯਾਰ ਰੰਗ ਲੱਗੇ ਯਾਰ।
ਹਾਂ।
ਮੈਂ ਕਿੱਧਰ ਹੋਣੇ ਯਾਰ ਚਾਚੇ ਹੋਰ ਸਾਰੇ ਭਾਲਿਆ ਯਾਰ, ਕੱਪੜੇ ਵੀ ਬਦਲਤੇ, ਮੈਂ ਤਾਂ ਖੇਤੋਂ ਆਇਆ ਸੀਗਾ। ਹੁਣ ਕਿੱਧਰ ਭਾਲੀਏ? ਦੇਖਦੇ ਆ ਯਾਰ ਜੇ ਕਿਤੇ ਮਿਲੇ। ਬਹੁਤ ਸਮਾਂ ਹੋ ਗਿਆ, ਸਾਰਾ ਦਿਨ ਹੋ ਗਿਆ ਭਾਲਦੇ ਨੂੰ।
ਉਹ ਬਾਈ ਵਿੱਚ ਵੱਜੀ ਜਾਂਦਾ।
ਉਹ ਬਈ ਯਾਰ ਧਿਆਨ ਨਹੀਂ ਰਿਹਾ ਹੈਗਾ ਬਸ।
ਕੀ ਬਿਪਤਾ ਪੈ ਰਹੀ ਹੈ ਤੈਨੂੰ? ਮੂੰਹ ਜਿਹਾ ਉੱਡਿਆ ਪਿਆ ਤੇਰਾ।
ਉਹ ਆਪਣਾ ਚਾਚਾ ਬਹਾਦਰ ਨਹੀਂ ਦੇਖਿਆ?
ਹਾਂ,
ਉਹ ਕਿੱਥੇ ਹੈ?
ਉਹ ਬਾਈ ਉੱਥੇ ਧਰਮਸ਼ਾਲਾ 'ਚ ਰਹਿੰਦੇ ਆ।
ਅੱਛਾ, ਹੁਣ ਮੈਂ ਭਾਲਦਾ ਫਿਰਦਾ ਯਾਰ।
ਹਾਂ। ਅੱਛਾ, ਉਹਦਾ 3-4 ਦਿਨ ਹੋ ਗਏ ਧਰਮਸ਼ਾਲਾ 'ਚ ਰਹਿੰਦੇ ਆ ਬਾਈ।
ਹੋਰ ਸਵੇਰ ਦਾ ਹੀ ਫਿਰਦਾ ਮੈਂ ਤਾਂ ਤੁਰਿਆ ਹੈਂ, ਦਮ ਚੜ ਰਿਹਾ। ਮੈਂ ਐਂ ਦੇਖਦਾ ਸੀਗਾ ਕਿੱਥੇ ਨੇ ਉਹ।
ਉਹ ਧਰਮਸ਼ਾਲਾ ਕਿਹੜੀ, ਉਹਦੇ 'ਚ ਕਮਰਾ ਆਪਣਾ ਇੱਕ, ਉੱਥੇ ਬੈਠੇ ਆ 3-4 ਦਿਨਾਂ ਦੇ ਬਾਈ ਕਿਰਾਏ ਤੇ।
ਅੱਛਾ, ਵਾਹ ਜੀ ਵਾਹ ਬਾਈ, ਬਹੁਤ ਧੰਨਵਾਦ ਹੈ, ਬਹੁਤ ਧੰਨਵਾਦ ਬਾਈ ਜੀ।
ਹੈਂ,
ਚੰਗਾ, ਮੈਂ ਜਾਂਦਾ ਫਿਰ, ਦੇਖਦਾ ਬਾਈ।
ਧੰਨਵਾਦ ਬਾਈ, ਧੰਨਵਾਦ।
ਓ
ਸੋਨੂ, ਸੋਨੂ, ਕਿਵੇਂ ਆ ਤੂੰ? ਹੈਂ?
ਠੀਕ ਆ।
ਠੀਕ ਹੈ, ਲੈ ਖੜੀ ਹੋ ਜਾ। ਕਿਵੇਂ ਹੁਣ ਬੁਖਾਰ?
ਵਾਹ ਵਾਹ ਯਾਰ,
ਬਾਬਾ,
ਆ ਦਰਦ ਹੋਈ ਜਾਂਦਾ ਛਾਤੀ 'ਚ ਬਾਹਲਾ।
ਫਿਰ ਮੈਂ ਡਾਕਟਰ ਨੂੰ ਲਿਆਵਾਂ ਬੁਲਾ ਕੇ?
ਦੇਖ ਲਾ ਬੁਲਾ ਕੇ ਲਿਆਉਣਾ।
ਹੋਰ ਬੁਲਾ ਲੈਣਾ ਡਾਕਟਰ ਨੂੰ।
ਮੇਰੀ ਗੱਲ ਸੁਣ ਲਾ,
ਹਾਂ,
ਉਹ ਮੇਰੇ ਪੁੱਤ ਦਾ ਪਤਾ ਕਰ ਲਾ।
ਕੋਈ ਨਾ, ਠੀਕ ਆ ਉਹ, ਠੀਕ ਆ, ਵਧੀਆ ਤੰਦਰੁਸਤ ਹੈਗਾ, ਇਹੋ ਜਿਹੀ ਗੱਲ ਨਹੀਂ ਹੈਗੀ।
ਰੋਟੀ ਨਹੀਂ ਖਾਧੀ ਹੋਣੀ ਉਹਨੇ।
ਰੋਟੀ ਖਾ ਲਈ ਮਹਾ ਉਹਨੇ, ਖਾ ਲਈ ਰੋਟੀ ਖਾ ਲਈ, ਐਵੇਂ ਨਹੀਂ ਰੋਂਦੇ ਹੁੰਦੇ ਹੈਗੇ।
ਮੈਨੂੰ ਤਾਂ ਉਸੇ ਦਾ ਦੁੱਖ ਖਾਈ ਜਾਂਦਾ।
ਉਹ ਕਮਲਾ ਨਾ ਹੋਵੇ ਤਾਂ ਉਹ ਜਾ ਉਹ ਤੇਰੇ, ਕੋਈ ਗੱਲ ਨੀ।
ਮਾਵਾਂ ਤੋਂ ਬਿਨਾਂ ਕੌਣ ਸਿਆਣਦਾ?
ਕੋਈ ਨਾ, ਕੋਈ ਨਾ, ਕੋਈ ਨਾ, ਰੋਟੀ ਖਾ ਲਈ ਉਹਨੇ, ਮੈਂ ਪਤਾ ਕੀਤਾ ਸੀਗਾ ਉਧਰੋਂ, ਖਾ ਲਈ ਰੋਟੀ। ਤੂੰ ਪੈ ਜਾ, ਮੈਂ ਡਾਕਟਰ ਨੂੰ ਲਿਆਉਣ ਬੁਲਾ ਕੇ, ਚੰਗਾ?
ਤੂੰ ਬੁਲਾ ਕੇ ਲੈ ਕੇ ਪੁੱਤ, ਤੇਰੀ ਮਾਂ ਬੁਲਾਉਂਦੀ ਆ।
ਲੈ ਹਾਂ ਹਾਂ, ਕੋਈ ਨਾ, ਕੋਈ ਨਾ, ਕੋਈ ਨਾ, ਮੈਂ ਬੁਲਾ ਲੂੰਗਾ। ਲੈ ਮੈਂ ਡਾਕਟਰ ਨੂੰ ਲੈ ਕੇ ਆਵਾਂ ਪਹਿਲਾਂ, ਪੈ ਜਾ।
ਤੇ ਪਾਣੀ ਧਰ ਜਾ।
ਹਾਂ, ਪਾਣੀ ਦਾ ਗਲਾਸ ਧਰ ਜਾਣਾ ਮੈਂ, ਕੋਈ ਨਾ।
ਚਾਚੀ, ਚਾਚੀ।
ਰਾਮ, ਤੂੰ ਆ ਗਿਆ ਪੁੱਤ?
ਹਾਂ ਚਾਚੀ।
ਤੂੰ ਕਿਸ ਘਰੇ ਗਿਆ ਸੀ?
ਹਾਂ ਚਾਚੀ, ਮੈਂ ਤਾਂ ਤੁਹਾਨੂੰ ਲੱਭਦੇ ਲੱਭਦੇ ਸਾਰੇ ਕਿਤੇ ਭਾਲਿਆ, ਮਸਾਂ ਲੱਭਿਆ ਤੁਹਾਨੂੰ।
ਪੁੱਤ, ਸਾਨੂੰ ਤਾਂ ਉਹ ਪਤਾ ਨਹੀਂ ਉਹ ਕੌਣ ਆ, ਤੇਰੇ ਚਾਚੇ ਨੂੰ ਜਾਣਦਾ ਸੀ, ਉਹ ਲੈ ਆਇਆ ਸੀ ਘਰੇ।
ਅੱਛਾ ਚਾਚੀ।
ਉਹਨੇ ਸਾਨੂੰ ਫਿਰ ਇੱਥੇ ਥਾਈ 'ਚ ਕਮਰਾ ਦਵਾਤਾ ਕਿਰਾਏ ਤੇ।
ਅੱਛਾ।
ਅਸੀਂ ਤਾਂ ਹੁਣ 2-3 ਦਿਨ ਹੋ ਗਏ ਇੱਥੇ ਹੀ ਆਂਗੇ।
ਅੱਛਾ ਚਾਚੀ, ਬਾਹਲੀ ਡਾਊਨ ਜੀ ਲੱਗਦੀ ਹੈ ਤੁਸੀਂ।
ਪੁੱਤ, ਕੀ ਕਰਾਂ, ਗੱਗੂ ਦੇ ਦੁੱਖ ਨੇ ਖਾ ਲਿਆ।
ਅੱਛਾ ਚਾਚੀ, ਉਹਨੇ ਤਾਂ ਮੈਨੂੰ ਵੀ ਘਰੋਂ ਬਾਹਰ ਕੱਢਤਾ, ਸਾਰੀ ਜ਼ਮੀਨ ਬੰਦ ਕਰਕੇ ਆਇਆ ਮੈਂ ਸਰ, ਪਾਣੀ ਪੂਣੀ ਲਾ ਕੇ ਮੈਸਾਂ ਨੂੰ ਸੰਭਾਲ ਕੇ।
ਪੁੱਤ, ਤੂੰ ਪਤਾ ਲੈ ਕੇ ਆਇਆ ਉਹਦਾ? ਰੋਟੀ ਰੂਟੀ ਖਾ ਲਈ ਉਹਨੇ?
ਨਾ ਚਾਚੀ, ਉਦੋਂ ਪਤਾ ਹੀ ਨਹੀਂ ਲੱਗਿਆ ਉਹਦਾ, ਘਰੋਂ ਬਾਹਰ ਨਿਕਲ ਗਿਆ, ਪਤਾ ਨਹੀਂ ਕਿੱਥੇ ਵਗ ਗਿਆ।
ਪੁੱਤ, ਦੇਖ ਉਹਦਾ ਖਿਆਲ ਰੱਖੀ ਪੁੱਤ, ਮੈਂ ਤਾਂ ਬਾਹਲੀ ਡਾਊਨ ਆ।
ਨਾਲੇ ਮੈਂ ਸੁਣਿਆ ਸੀਗਾ ਕਹਿੰਦੇ ਉਹਨੂੰ ਤਾਂ ਕਹਿੰਦੇ।
ਕੀ ਪੁੱਤ, ਕੀ ਹੋ ਗਿਆ ਮੇਰੇ ਪੁੱਤ ਨੂੰ? ਕੀ ਹੋ ਗਿਆ ਗੱਗੂ ਨੂੰ? ਤੂੰ ਦੱਸ ਮੈਨੂੰ, ਕੀ ਹੋ ਗਿਆ ਗੱਗੂ ਨੂੰ?
ਉਹਨੂੰ ਤਾਂ ਚਾਚੀ
ਦੱਸ ਪੁੱਤ, ਕੀ ਹੋ ਗਿਆ ਉਹਨੂੰ? ਗੱਗੂ ਕਿੱਥੇ ਆ?
ਜੇਲ੍ਹ ਹੋ ਗਈ ਚਾਚੀ।
ਪੁੱਤ, ਖਿਆਲ ਰੱਖੀ ਗੱਗੂ ਦਾ।
ਪੂਰਾ ਕਰ। ਚਾਚੀ, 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 ਕੀ ਹੋ ਗਿਆ ਤੈਨੂੰ? ਚਾਚੀ ਪਾਣੀ ਲੈ, ਪਾਣੀ ਪੀ। ਚਾਚੀ ਪਾਣੀ, ਕੀ ਹੋ ਗਿਆ ਚਾਚੀ ਤੈਨੂੰ? ਓਏ ਹੋਏ।
ਚਾਚੀ ਸਾਨੂੰ ਛੱਡ ਕੇ ਚਲੀ ਗਈ। ਤੂੰ ਤਾਂ ਸਾਡੀ ਜ਼ਿੰਦਗੀ ਦਾ ਸਹਾਰਾ ਸੀ ਚਾਚੀ, ਤੁਹਾਡੇ ਬਿਨਾਂ ਕੀ ਬਣੂਗਾ ਚਾਚੀ?
ਆ ਬੋਲੀ ਜੇ ਕੌਣ ਜਾਂਦਾ? ਰਾਮ, ਓ ਰਾਮ।
ਚਾਚਾ।
ਹਾਂ ਹਾਂ, ਬਸ ਬਸ ਬਸ, ਰੋਂਦੇ ਨਹੀਂ ਹੁੰਦੇ, ਰੋਂਦੇ ਨਹੀਂ ਹੁੰਦੇ। ਆ ਮੈਂ ਤੇਰੀ ਚਾਚੀ ਵਾਸਤੇ ਦਵਾਈ ਲੈ ਕੇ ਆਇਆ। ਬਸ
ਚਾਚਾ, ਤੁਸੀਂ ਕਿੱਥੇ ਚਲੇ ਗਏ ਸੀ ਚਾਚਾ?
ਉਹ ਇੱਥੇ ਹੀ ਆ, ਅਸੀਂ ਇੱਥੇ ਹੀ ਆ, ਇੱਥੇ ਹੀ ਆਂਗੇ। ਕੋਈ ਗੱਲ ਨਹੀਂ, ਰੋਂਦੇ ਨਹੀਂ ਹੁੰਦੇ, ਕੋਈ ਗੱਲ ਨਹੀਂ। ਚੁੱਪ ਕਰ, ਰੋਈ ਕਾ ਇਹਨਾਂ ਨੂੰ? ਰੋਂਦੇ ਨਹੀਂ ਹੁੰਦੇ। ਸੋਨੂੰ, ਲੈ ਦਵਾਈ ਲੈ।
ਚਾਚਾ, ਇਹ ਚਾਚੀ ਦਵਾਈ ਵਾਲੀ ਨਹੀਂ ਰਹੀ, ਇਹ ਤਾਂ ਸਾਨੂੰ ਛੱਡ ਕੇ ਉੱਤੇ ਚਲੇ ਗਏ ਚਾਚਾ।
ਐਵੇਂ ਚਲੀ ਗਈ, ਉਹੀ ਮਾਰੀ ਜਾਂਦਾ ਪੱਕਾ ਯਾਰ ਤੂੰ। ਸੋਨੂੰ, ਸੋਨੂੰ, ਆ ਦਵਾਈ ਲੈ ਕੇ ਆਇਆ ਮੈਂ, ਲੈ ਡਾਕਟਰ ਤੋਂ ਦਵਾਈ ਲੈ ਕੇ ਆਇਆ। ਆ ਲੈ ਸੋਨੂੰ, ਓ ਸੋਨੂੰ। ਆਏ ਓ ਰੱਬਾ, ਮੈਂ ਤੇਰਾ ਕੀ ਵਿਗਾੜਤਾ ਓਏ? ਤੂੰ ਮੇਰਾ ਕੱਖ ਵੀ ਨਹੀਂ ਛੱਡਿਆ, ਤੂੰ ਜਮੇ ਨਹੀਂ ਕੁਛ ਛੱਡਿਆ ਮੇਰਾ।
ਚਾਚਾ।
ਓਏ, ਰਾਮ ਆਪਣਾ ਘਰ ਉੱਜੜ ਗਿਆ ਓਏ। ਓ ਰਾਮ।
ਚਾਚਾ, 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 ਤੈਨੂੰ ਕੀ ਹੋ ਗਿਆ ਚਾਚਾ? ਚਾਚਾ, ਉਹ ਤੁਸੀਂ ਦੋਵੇਂ ਚਲੇ ਗਏ ਚਾਚਾ, ਉਹ ਤੁਸੀਂ ਦੋਵੇਂ ਚਲੇ ਗਏ। ਉਹ ਸਾਡਾ ਕੀ ਬਣੂਗਾ ਚਾਚਾ? ਤੁਸੀਂ ਤਾਂ ਸਾਡੀ ਜ਼ਿੰਦਗੀ ਦੇ ਸਹਾਰੇ ਸੀ ਚਾਚਾ। ਉਹ ਨਸ਼ਾ ਨਾ ਕਰਿਓ ਓਏ, ਨਸ਼ੇ ਨੇ ਤਾਂ ਸਾਰੀ ਬਰਬਾਦੀ ਕਰਤੀ ਓਏ। ਓਏ ਨਸ਼ਾ ਨਾ ਕਰਿਓ, ਨਸ਼ਾ ਤਾਂ ਬੰਦੇ ਦੀ ਜ਼ਿੰਦਗੀ ਤਬਾਹ ਕਰ ਦਿੰਦਾ ਆ। ਜਿਵੇਂ ਇਹ ਹੋਈ ਹੈ, ਉਹ ਦੇਖੋ ਜਦੋਂ ਕਿਤੇ ਨਸ਼ਾ ਕਰ ਲਓ ਏ, ਨਸ਼ੇ ਨੇ ਸਾਰੀ ਜ਼ਿੰਦਗੀ ਬਰਬਾਦ ਕਰਤੀ ਨਸ਼ਿਆਂ ਨੇ। ਉਹ ਮੈਂ ਉਹਦੇ ਉੱਤੇ ਹੱਥ ਬੰਨ੍ਹਦਾ ਓਏ, ਉਹ ਨਸ਼ਾ ਨਾ ਕਰਿਓ, ਨਸ਼ਾ ਨਾ ਕਰਿਓ ਓਏ। ਇੰਨੇ ਕਿੱਲਿਆਂ ਦੇ ਮਾਲਕ ਸੀਗੇ ਇਹ, ਦੋਏ ਚਲੇ ਗਏ ਓਏ, ਦੋਏ ਮਾਂ ਪਿਓ ਵੀ ਓਏ। ਨਸ਼ਾ ਨਾ ਕਰਿਓ, ਨਸ਼ਾ ਨਾ ਕਰਿਓ ਓਏ।